ਅੱਜ ਤੱਕ ਅਸੀਂ ਆਪਣੇ ਬਜ਼ੁਰਗਾਂ ਤੋਂ ਇਹੀ ਸੁਣਦੇ ਆ ਰਹੇ ਹਾਂ ਕਿ ਜਦੋਂ ਰਾਤ ਨੂੰ ਕੁੱਤੇ ਭੌਂਕਦੇ ਨੇ ਜਾਂ ਫਿਰ ਰੋਂਦੇ ਨੇ, ਇਸ ਦਾ ਮਤਲਬ ਕੁਝ ਨਾ ਕੁਝ ਅਸ਼ੁਭ ਹੁੰਦਾ ਹੈ। ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਕੁੱਤੇ ਰੋਂਦੇ ਨੇ, ਇਸ ਦਾ ਮਤਲਬ ਕਿਸੇ ਦੀ ਮੌਤ ਦਾ ਸੰਕੇਤ ਆ। ਤਾਂ ਇਸ ਕਰਕੇ ਮਾਪੇ ਕਈ ਵਾਰੀ ਸਾਨੂੰ ਇਹ ਵੀ ਕਹਿ ਦਿੰਦੇ ਨੇ, ਜਾਂ ਫਿਰ ਜਦੋਂ ਕੁੱਤੇ ਭੌਂਕਦੇ ਨੇ ਜਾਂ ਰੋਂਦੇ ਨੇ ਤਾਂ ਆਪੇ ਬਾਹਰ ਜਾ ਕੇ ਕੁੱਤੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਜੋ ਕੁੱਤੇ ਚੁੱਪ ਹੋ ਜਾਣ ਤੇ ਜੋ ਅਸ਼ੁਭ ਘਟਨਾ ਵਾਪਰ ਸਕਦੀ ਹੈ ਉਹ ਨਾ ਵਾਪਰੇ। ਲੇਕਿਨ ਅਸਲ ਮਾਇਨੇ ਦੇ ਵਿੱਚ ਵਿਗਿਆਨੀਆਂ ਦੇ ਵੱਲੋਂ ਆਖਰ ਕੀ ਖੋਜ ਕੀਤੀ ਗਈ ਹੈ, ਕੀ ਖੁਲਾਸੇ ਕੀਤੇ ਗਏ ਨੇ ਕਿ ਆਖਰ ਜਦੋਂ ਕੁੱਤੇ ਜੋ ਰਾਤ ਨੂੰ ਰੋਂਦੇ ਨੇ ਜਾਂ ਫਿਰ ਭੌਂਕਦੇ ਨੇ, ਆਖਰ ਉਸ ਦਾ ਕਾਰਨ ਕੀ ਹੁੰਦਾ ਹੈ? ਤਾਂ ਹੁਣ ਤੱਕ ਸ਼ਾਇਦ ਤੁਹਾਨੂੰ ਵੀ ਵੱਡਾ ਭੁਲੇਖਾ ਸੀ, ਤੇ ਆਓ ਦੂਰ ਕਰਦੇ ਹਾਂ ਇਸ ਵੱਡੇ ਭੁਲੇਖੇ ਨੂੰ। ਤੁਸੀਂ ਰਾਤ ਨੂੰ ਕਈ ਵਾਰ ਕੁੱਤਿਆਂ ਦੇ ਰੋਣ ਨੂੰ ਸੁਣਿਆ ਹੋਵੇਗਾ। ਕਿਹਾ ਜਾਂਦਾ ਹੈ ਕਿ ਕੁੱਤਿਆਂ ਦਾ ਰਾਤ ਨੂੰ ਰੋਣਾ ਜਾਂ ਫਿਰ ਅਜੀਬ ਢੰਗ ਦੇ ਨਾਲ ਭੌਂਕਣਾ ਅਸ਼ੁਭ ਸੰਕੇਤ ਨੇ। ਇਸ ਦੇ ਨਾਲ ਜੁੜੇ ਕਈ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ ਨੇ, ਜਿਵੇਂ ਕਿ ਉਹਨਾਂ ਨੂੰ ਕਿਸੇ ਦੀ ਮੌਤ ਦਾ ਅਹਿਸਾਸ ਹੁੰਦਾ ਹੈ ਜਾਂ ਉਹਨਾਂ ਨੂੰ ਕੋਈ ਆਤਮਾ ਦਿਖਾਈ ਦਿੰਦੀ ਹੈ। ਪਰ ਅੱਜ ਅਸੀਂ ਜਾਣਾਂਗੇ ਕਿ ਆਖਰ ਵਿਗਿਆਨੀ ਇਸ ਬਾਰੇ ਕੀ ਮੰਨਦੇ ਨੇ। ਬਜ਼ੁਰਗ ਅਕਸਰ ਕਹਿੰਦੇ ਨੇ ਕਿ ਕੁੱਤਿਆਂ ਦਾ ਭੌਂਕਣਾ ਇੱਕ ਅਸ਼ੁਭ ਸੰਕੇਤ ਹੈ। ਉਹ ਭੌਂਕਦੇ ਹਨ ਜਦੋਂ ਉਹਨਾਂ ਨੂੰ ਕਿਸੇ ਦੀ ਮੌਤ ਦਾ ਅਹਿਸਾਸ ਹੁੰਦਾ ਹੈ ਜਾਂ ਫਿਰ ਕਿਸੇ ਰੂਹ ਨੂੰ ਦੇਖ ਕੇ ਡਰ ਜਾਂਦੇ ਨੇ। ਕੁੱਤਿਆਂ ਦੀ ਸੁਣਨ ਅਤੇ ਸੁੰਘਣ ਦੀ ਸ਼ਕਤੀ ਇਨਸਾਨਾਂ ਦੇ ਨਾਲੋਂ ਜ਼ਿਆਦਾ ਹੁੰਦੀ ਹੈ। ਅਜਿਹੇ ਦੇ ਵਿੱਚ ਲੋਕ ਇਸ ਉੱਤੇ ਵਿਸ਼ਵਾਸ ਕਰਦੇ ਹਨ, ਪਰ ਵਿਗਿਆਨੀ ਵੱਖਰਾ ਮੰਨਦੇ ਹਨ। ਗਲੀ ਦੇ ਕੁੱਤੇ ਰਾਤ ਨੂੰ ਆਪਣੀ ਮੌਜੂਦਗੀ ਦਰਜ ਕਰਨ ਅਤੇ ਆਪਣੇ ਖੇਤਰ ਦੀ ਰੱਖਿਆ ਕਰਨ ਦੇ ਲਈ ਭੌਂਕਦੇ ਨੇ। ਭੌਂਕਣ ਦੀ ਵਰਤੋਂ ਉਹਨਾਂ ਦੇ ਵਿਛੜੇ ਸਾਥੀਆਂ ਨੂੰ ਬੁਲਾਉਣ ਦੇ ਲਈ ਵੀ ਕੀਤੀ ਜਾਂਦੀ ਹੈ। ਇਸ ਦਾ ਮਤਲਬ ਇਹ ਹੈ ਕਿ ਇਹ ਉਹਨਾਂ ਦੇ ਲਈ ਸੰਚਾਰ ਕਰਨ ਜਾਂ ਫਿਰ ਸੰਦੇਸ਼ ਭੇਜਣ ਦਾ ਇੱਕ ਤਰੀਕਾ ਵੀ ਹੈ। ਦੂਜੇ ਕੁੱਤਿਆਂ ਦੇ ਨਾਲ ਲੜਾਈ ਦੇ ਦੌਰਾਨ ਵੀ ਜਦੋਂ ਉਹਨਾਂ ਨੂੰ ਮਦਦ ਦੀ ਲੋੜ ਹੁੰਦੀ ਹੈ ਤਾਂ ਉਹ ਭੌਂਕ ਕੇ ਆਪਣੇ ਸਾਥੀਆਂ ਨੂੰ ਬੁਲਾਉਂਦੇ ਨੇ। ਜੀ ਹਾਂ, ਜੋ ਤੁਸੀਂ ਸੁਣ ਰਹੇ ਹੋ ਬਿਲਕੁਲ ਸਹੀ ਸੁਣ ਰਹੇ ਹੋ, ਇਹ ਵਿਗਿਆਨੀਆਂ ਦੇ ਵੱਲੋਂ ਤਰਕ ਦਿੱਤੇ ਗਏ ਨੇ। ਕੁੱਤੇ ਸਮਾਜਿਕ ਜਾਨਵਰ ਨੇ, ਉਹ ਮਨੁੱਖਾਂ ਉੱਤੇ ਨਿਰਭਰ ਕਰਦੇ ਨੇ। ਅਜਿਹੀ ਸਥਿਤੀ ਦੇ ਵਿੱਚ ਜਦੋਂ ਉਹ ਇਕੱਲੇ ਹੁੰਦੇ ਹਨ ਜਾਂ ਫਿਰ ਰਾਤ ਨੂੰ ਭੁੱਖੇ ਹੁੰਦੇ ਹਨ ਤਾਂ ਉਹ ਰਾਤ ਨੂੰ ਅਜੀਬ ਜਿਹੀਆਂ ਆਵਾਜ਼ਾਂ ਵੀ ਕੱਢਦੇ ਨੇ, ਜਿਸ ਨੂੰ ਅਸੀਂ ਰੋਣਾ ਕਹਿੰਦੇ ਹਾਂ। ਇਹ ਮੰਨਿਆ ਜਾਂਦਾ ਹੈ ਕਿ ਜਿਵੇਂ ਮਨੁੱਖ ਗੱਲਬਾਤ ਰਾਹੀਂ ਇੱਕ ਦੂਜੇ ਦੇ ਨਾਲ ਜੁੜਦਾ ਹੈ, ਇੱਕ ਦੂਜੇ ਨਾਲ ਗੱਲਬਾਤ ਕਰਦਾ ਹੈ, ਉਸੇ ਤਰ੍ਹਾਂ ਕੁੱਤੇ ਵੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਭੌਂਕਦੇ ਅਤੇ ਚੀਕਦੇ ਨੇ। ਕਈ ਵਾਰ ਕੁੱਤੇ ਭੌਂਕਦੇ ਜਾਂ ਫਿਰ ਰੋਂਦੇ ਨੇ ਜਦੋਂ ਉਹ ਸਰੀਰਕ ਸੰਬੰਧ ਬਣਾਉਂਦੇ ਨੇ, ਦਰਦ ਦੇ ਵਿੱਚ ਹੁੰਦੇ ਨੇ, ਭੁੱਖ, ਦੁਰਘਟਨਾ ਜਾਂ ਫਿਰ ਦੁਰਵਿਵਹਾਰ ਵੀ ਇਸ ਦਾ ਇੱਕ ਕਾਰਨ ਹੋ ਸਕਦਾ ਹੈ। ਕੁੱਤੇ ਉਦੋਂ ਵੀ ਭੌਂਕਦੇ ਹਨ ਜਦੋਂ ਉਹ ਕੋਈ ਵੱਖਰੀ ਆਵਾਜ਼ ਜਾਂ ਫਿਰ ਵਿਅਕਤੀ ਨੂੰ ਦੇਖਦੇ ਨੇ। ਇਹ ਕਿਹਾ ਜਾਂਦਾ ਹੈ ਕਿ ਜਦੋਂ ਬਹੁਤ ਭੁੱਖੇ ਹੁੰਦੇ ਹਨ ਜਾਂ ਸਾਥੀ ਦੀ ਲੋੜ ਹੁੰਦੀ ਹੈ ਤਾਂ ਉਹ ਦਿਖਾਉਂਦੇ ਹਨ ਕਿ ਉਹਨਾਂ ਨੂੰ ਮਦਦ ਦੀ ਲੋੜ ਹੈ।
ਲੋਕ ਕੁੱਤਿਆਂ ਦੇ ਰੋਣ ਨੂੰ ਅਸ਼ੁਭ ਮੰਨਦੇ ਹਨ ਅਤੇ ਉਹਨਾਂ ਦੇ ਜੀਵਨ ਦੇ ਵਿੱਚ ਹੋਰ ਸਮੱਸਿਆਵਾਂ ਪੈਦਾ ਕਰ ਦਿੰਦੇ ਹਨ। ਤੁਸੀਂ ਕੁੱਤਿਆਂ ਨੂੰ ਖੁਆ ਕੇ, ਉਹਨਾਂ ਨੂੰ ਪਨਾਹ ਦੇ ਕੇ, ਉਹਨਾਂ ਨੂੰ ਭਟਕਣ ਤੋਂ ਰੋਕਣ ਦੇ ਵਿੱਚ ਮਦਦ ਕਰ ਸਕਦੇ ਹੋ ਤੇ ਇਸ ਤੋਂ ਬਾਅਦ ਜਿਹੜੇ ਕੁੱਤੇ ਨੇ ਜੋ ਆਵਾਜ਼ਾਂ ਕੱਢਦੇ ਨੇ, ਉਹ ਕਿਤੇ ਨਾ ਕਿਤੇ ਸ਼ਾਂਤ ਹੋ ਜਾਵੇਗਾ। ਕਿਉਂਕਿ ਅੱਜ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਇਹੀ ਲੱਗਦਾ ਹੋਵੇਗਾ, ਕਿਉਂਕਿ ਜਿਸ ਤਰੀਕੇ ਨਾਲ ਜੋ ਬਜ਼ੁਰਗ ਨੇ ਸਾਡੇ, ਉਹ ਸਾਨੂੰ ਕਹਿੰਦੇ ਸੀ ਕਿ ਜੇਕਰ ਕੁੱਤਾ ਰੋ ਰਿਹਾ ਹੋਵੇ ਰਾਤ ਨੂੰ ਤਾਂ ਉਸ ਨੂੰ ਚੁੱਪ ਕਰਵਾ ਦੇਣਾ ਚਾਹੀਦਾ ਹੈ, ਉਸ ਦੇ ਪਿੱਛੇ ਜਾਂ ਤਾਂ ਕੋਈ ਚੀਜ਼ ਦੇ ਨਾਲ ਵਾਰ ਕਰਕੇ ਉਸ ਨੂੰ ਚੁੱਪ ਕਰਾਉਣਾ ਬੇਹੱਦ ਲਾਜ਼ਮੀ ਹੈ, ਕਿਉਂਕਿ ਉਹ ਕਿਤੇ ਨਾ ਕਿਤੇ ਕਿਸੇ ਦੀ ਮੌਤ ਦਾ ਸੰਕੇਤ ਹੁੰਦਾ ਹੈ। ਪਰ ਅਸਲ ਦੇ ਵਿੱਚ ਉਹਨਾਂ ਨੂੰ ਕਿਸੇ ਨਾ ਕਿਸੇ ਚੀਜ਼ ਦੀ ਮਦਦ ਦੀ ਲੋੜ ਹੁੰਦੀ ਹੈ, ਜਿਸ ਕਰਕੇ ਉਹ ਰੋਂਦੇ ਨੇ ਜਾਂ ਫਿਰ ਭੌਂਕਦੇ ਨੇ। ਤਾਂ ਹੁਣ ਤੁਹਾਨੂੰ ਅਸਲ ਕਾਰਨ ਪਤਾ ਲੱਗਿਆ ਕਿ ਆਖਰ ਜਿਹੜੇ ਕੁੱਤੇ ਨੇ ਉਹ ਕਿਉਂ ਭੌਂਕਦੇ ਨੇ ਜਾਂ ਫਿਰ ਕਿਉਂ ਰੋਂਦੇ ਨੇ। ਤਾਂ ਹੁਣ ਜੇਕਰ ਤੁਸੀਂ ਕਿਤੇ ਵੀ ਕੁੱਤਿਆਂ ਨੂੰ ਦੇਖਦੇ ਹੋ, ਉਹ ਰੋ ਰਹੇ ਨੇ ਜਾਂ ਫਿਰ ਭੌਂਕ ਰਹੇ ਨੇ, ਤਾਂ ਅਜਿਹੇ ਦੇ ਵਿੱਚ ਤੁਹਾਡੇ ਵੱਲੋਂ ਮਦਦ ਕਰਨ ਦੀ ਜੋ ਹੈ ਅਪੀਲ ਕੀਤੀ ਜਾਂਦੀ ਹੈ ਸਾਡੇ ਵੱਲੋਂ। ਤਾਂ ਇਸ ਵੀਡੀਓ ਨੂੰ ਦਰਸ਼ਕਾਂ ਦੇ ਨਾਲ ਤੇ ਨਾਲ ਹੀ ਆਪਣੇ ਦੋਸਤਾਂ ਦੇ ਨਾਲ, ਪਰਿਵਾਰਕ ਮੈਂਬਰਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ, ਤਾਂ ਜੋ ਉਹਨਾਂ ਨੂੰ ਜੋ ਵੱਡੇ ਭੁਲੇਖੇ ਨੇ ਉਹ ਦੂਰ ਹੋ ਸਕਣ। Bureau report, Hamdard TV.